ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਰੀਅਲ ਅਸਟੇਟ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਪ੍ਰਾਪਰਟੀਆਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਪ੍ਰਾਪਰਟੀ ਦੀ ਵੀਡੀਓ ਪਾਵਾਂਗੇ, ਜਿਹੜੇ ਕਿ ਮਾਲਕ ਨੇ ਵੇਚਣ ਲਈ ਕਹੀਆਂ ਹੋਣਗੀਆਂ। ਇਹ ਕੋਠੀ 200 ਗਜ ਦੀ ਹੈ ਜੀ। ਇਹਦਾ ਮੱਥਾ 2.75 ਫੁੱਟ ਅਤੇ ਲੰਬਾਈ 55 ਫੁੱਟ ਹੈ ਜੀ। ਇਹਦੇ ਵਿੱਚ ਤਿੰਨ ਕਮਰੇ ਬਣੇ ਹੋਏ ਹਨ, ਜਿਨ੍ਹਾਂ ਚੋਂ ਪਿਛਲੇ ਦੋ ਕਮਰਿਆਂ ਵਿੱਚ ਅਟੈਚ ਵਾਸ਼ਰੂਮ ਬਣਿਆ ਹੋਇਆ ਹੈ ਜੀ। ਇਹ ਸਾਰੀ ਕੋਠੀ ਬਹੁਤ ਵਧੀਆ ਤਿਆਰ ਕੀਤੀ ਹੋਈ ਹੈ ਜੀ। ਵਧੀਆ ਟਾਈਲਾਂ ਲੱਗੀਆਂ ਹੋਈਆਂ ਹਨ, ਸਾਰਾ ਪੇਂਟ ਵਗੈਰਾ ਹੋਇਆ ਹੈ, ਫੁੱਲ ਤਿਆਰ ਕੋਠੀ ਹੈ, ਪੱਥਰ ਵਗੈਰਾ ਸਭ ਲੱਗਾ ਹੋਇਆ ਜੀ। ਇਹ ਕੋਠੀ ਡਬਲ ਮੰਜ਼ਿਲ ਬਣੀ ਹੋਈ ਹੈ ਜੀ, ਦੋਨੋਂ ਮੰਜ਼ਿਲਾਂ ਤਿਆਰ ਹੈ ਅਤੇ ਇਹ ਕੋਠੀ ਲੁਧਿਆਣੇ ਸ਼ਹਿਰ ਵਿੱਚ ਪੱਖੋਵਾਲ ਰੋਡ ਤੇ ਬਣੀ ਹੋਈ ਹੈ ਜੀ। ਇਹ ਕੋਠੀ ਡਬਲ ਮੰਜ਼ਿਲ ਬਣੀ ਹੋਈ ਹੈ। ਤੁਹਾਨੂੰ ਉੱਪਰੋਂ ਵੀ ਮੈਂ ਦਿਖਾ ਦਿੰਦਾ ਹਾਂ। ਉੱਪਰ ਵੀ ਸੇਮ ਨੀਚੇ ਤਰ੍ਹਾਂ ਤਿੰਨ ਕਮਰੇ ਬਣੇ ਹੋਏ ਨੇ ਤੇ ਓਪਨ ਏਰੀਆ ਛੱਡਿਆ ਹੋਇਆ ਹੈ। ਉੱਪਰ ਵੀ ਸਾਰੀ ਕੋਠੀ ਤਿਆਰ ਹੈ, ਟਾਈਲਾਂ ਵਗੈਰਾ ਸਭ ਲੱਗੀਆਂ ਹੋਈਆਂ ਹਨ। ਤੁਸੀਂ ਇਸ ਕੋਠੀ ਨੂੰ ਖਰੀਦਣ ਲਈ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਆਪਣੀ ਵੀ ਕੋਈ ਪ੍ਰਾਪਰਟੀ ਵੇਚਣੀ ਹੋਵੇ ਤਾਂ ਤੁਸੀਂ ਦਿੱਤੇ ਨੰਬਰ ਤੇ WhatsApp ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਅਸੀਂ ਤੁਹਾਡੀ ਐਡ ਫ੍ਰੀ ਵਿੱਚ ਲਗਾ ਦੇਵਾਂਗੇ। ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ ਅਤੇ ਕਮੈਂਟ ਕਰ ਸਕਦੇ ਹੋ ਜੀ। ਹਰ ਤਰ੍ਹਾਂ ਦੀ ਪ੍ਰਾਪਰਟੀ ਖਰੀਦਣ ਅਤੇ ਵੇਚਣ ਲਈ ਤੁਸੀਂ ਦਿੱਤੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦੇ ਹੋ ਜਾਂ ਕਮੈਂਟ ਵੀ ਕਰ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।